ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਓ gurbani SIKHIYE। ਅੱਜ ਦੇ ਇਸ ਪ੍ਰੋਗਰਾਮ ਨੂੰ ਬਹੁਤ ਧਿਆਨ ਦੇ ਕੇ ਮੈਂ ਬੇਨਤੀ ਕਰਨਾ ਚਾਹਾਂਗਾ, ਆਪ ਵੀ ਸੁਣਿਓ ਤੇ ਵੱਧ ਤੋਂ ਵੱਧ ਜਿੰਨਾ ਵੀ ਹੋ ਸਕਦਾ ਹੈ ਸਿੱਖ ਸੰਗਤ ਨਾਲ ਇਸ ਪ੍ਰੋਗਰਾਮ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਸੰਗਤ ਜੀ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਅੱਜ ਮੈਂ ਆਪ ਜੀ ਦੇ ਨਾਲ ਇੱਕ ਬੜੇ ਹੀ ਅਹਿਮ ਮੁੱਦੇ ਦੇ ਸੰਬੰਧ ਵਿੱਚ, ਮੁੱਦਾ ਮੈਂ ਤਾਂ ਕਹਿ ਰਿਹਾ ਕਿਉਂਕਿ ਇਹ ਮੁੱਦਾ ਹੀ ਬਣ ਚੁੱਕਾ ਹੈ, ਇਹਦੇ ਬਾਰੇ ਜਾਣਕਾਰੀ ਸਾਂਝੀ ਕਰਨ ਜਾ ਰਹੇ ਹਾਂ, ਇਹਨੂੰ ਸੁਣੋ। ਸੰਗਤ ਜੀ, ਤੁਸੀਂ ਵੇਖਿਆ ਹੋਵੇਗਾ ਸੋਸ਼ਲ ਮੀਡੀਆ ਤੇ ਅਸੀਂ ਦਿਨ ਪਰ ਦਿਨ ਇੱਕ ਬਹੁਤ ਵੱਡੀ ਗਲਤੀ ਕਰਦੇ ਜਾ ਰਹੇ ਹਾਂ। ਉਹ ਗਲਤੀ ਕੀ ਕਰ ਰਹੇ ਹਾਂ? ਕਿਉਂਕਿ ਮੈਂ ਇਹਨੂੰ ਗਲਤੀ ਹੀ ਮੰਨਦਾ, ਸ਼ਾਇਦ ਹੋ ਸਕਦਾ ਕਿਸੇ ਨੂੰ ਇਹ ਇੰਜ ਲੱਗੇ ਵੀ ਨਹੀਂ ਜੀ ਇਹ ਤਾਂ ਕੋਈ ਗਲਤੀ ਨਹੀਂ ਇਹਦੇ ਵਿੱਚ। ਗਲਤੀ ਇਹ ਕਰ ਰਹੇ ਹਾਂ ਵੀ ਅਸੀਂ ਜਦੋਂ ਕੋਈ ਵੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਅੰਮ੍ਰਿਤਮਈ ਬਾਣੀ ਦਾ ਸੋਸ਼ਲ ਮੀਡੀਆ ਦੇ ਉੱਤੇ ਮੈਸੇਜ ਬਣਾਉਂਦੇ ਆ ਤੇ ਉਸ ਵਕਤ ਕੀ ਕਰਦੇ ਆ, gurbani ਦੀ ਤੁਕ ਅਸੀਂ ਲੈ ਲਈ, ਕੋਈ ਵੀ gurbani ਦੀ ਤੁਕ ਲੈ ਲਈ ਜਿਸ ਦੇ ਅੰਦਰ ਤਾਤ ਪਰਾਈ ਹੋਵੇ ਤਿਸ ਦਾ ਕਦੀ ਨਹੀਂ, ਕਦੀ ਨਾ ਹੋਵੇ ਭਲਾ। ਮੰਨ ਲਓ ਇਹ gurbani ਦੀ ਪੰਕਤੀ ਲੈ ਲਈ, ਇੱਕ gurbani ਦੀ ਪੰਕਤੀ ਲੈ ਲਈ ਤੇ ਉਹਦੇ ਥੱਲੇ ਫਿਰ ਅਸੀਂ ਆਪਣੇ ਨਾਮ ਜਿਹੜੇ ਆ ਉਹ ਐਡ ਕਰਨੇ ਸ਼ੁਰੂ ਕਰ ਦਿੰਦੇ ਆ। ਜਿਨ੍ਹਾਂ ਦੇ ਕੁਝ ਚੈਨਲ ਚੱਲਦੇ ਉਹ ਆਪਣੇ ਚੈਨਲਾਂ ਵਾਲਾ ਨਾਮ ਐਡ ਕਰਨਾ ਸ਼ੁਰੂ ਕਰ ਦਿੰਦੇ ਆ, ਜਿਨ੍ਹਾਂ ਦੀਆਂ ਆਈਡੀਜ਼ ਬਣੀਆਂ ਹੋਈਆਂ ਨੇ ਫੇਸਬੁੱਕ ਤੇ, ਇੰਸਟਾਗ੍ਰਾਮ ਤੇ ਜਾਂ ਕਿਸੇ ਹੋਰ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ, ਉਹ ਆਪਣੀਆਂ ਆਈਡੀਜ਼ ਜਿਹੜੀਆਂ ਨੇ ਉਹ ਨਾਲ ਉੱਥੇ ਐਡ ਕਰਕੇ ਉਹ ਉਹਦੇ ਵਿੱਚ ਫਿਰ ਉਹਦੀ photo ਬਣਾ ਕੇ ਤੇ ਉਹ ਫਿਰ ਜਿਹੜਾ ਅੱਗੇ ਦੀ ਅੱਗੇ WhatsApp ਦੇ ਥਰੂ, ਇੰਸਟਾਗ੍ਰਾਮ ਦੇ ਥਰੂ, ਫੇਸਬੁੱਕ ਦੇ ਉੱਤੇ ਫਿਰ ਉਹ ਸੋਸ਼ਲ ਮੀਡੀਆ ਦੇ ਉੱਤੇ ਉਹਨੂੰ ਸ਼ੇਅਰ ਕਰਦੇ ਆ। ਪਰ ਸੰਗਤ ਜੀ, ਮੈਂ ਬੇਨਤੀ ਕਰਨਾ ਚਾਹਾਂਗਾ, ਇਹ ਅਸੀਂ ਬਹੁਤ ਵੱਡੀ, ਮੈਂ ਸਮਝਦਾ, ਇੱਕ ਗਲਤੀ ਕਰ ਰਹੇ ਹਾਂ, ਕਿਉਂਕਿ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਅੰਮ੍ਰਿਤਮਈ ਬਾਣੀ ਦੇ ਨਾਲ ਦਿਨ ਪਰ ਦਿਨ ਜਿਹੜੀ ਆ ਉਹ ਛੇੜਛਾੜ ਅਸੀਂ ਕਰੀ ਜਾ ਰਹੇ ਹਾਂ। ਇਹ ਜਾਣੇ ਵਿੱਚ ਕਹਿ ਲਓ ਤੇ ਚਾਹੇ ਅਣਜਾਣੇ ਵਿੱਚ ਕਹਿ ਲਓ, ਵੀ ਕਈਆਂ ਨੂੰ ਤਾਂ ਪਤਾ ਹੋਏਗਾ ਪਰ ਕਈ ਐਦਾਂ ਦੇ ਵੀ ਆ ਜਿਨ੍ਹਾਂ ਨੂੰ ਇਸ ਬਾਰੇ ਬਿਲਕੁਲ ਪਤਾ ਵੀ ਨਹੀਂ ਵੀ ਇਹ ਅਸੀਂ ਬੜੀ ਵੱਡੀ ਇੱਕ ਗਲਤੀ ਕਰ ਰਹੇ ਹਾਂ ਵੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਅੰਮ੍ਰਿਤਮਈ ਬਾਣੀ ਦੇ ਨਾਲ ਅਸੀਂ ਛੇੜਛਾੜ ਨਾ ਕਰੀਏ। ਦੇਖੋ, ਜੇ ਅਸੀਂ ਕੋਈ ਨਾ ਕੋਈ ਗੁਰੂ ਸਾਹਿਬ ਦੀ ਪਾਵਨ ਬਾਣੀ ਦੀ ਪੰਕਤੀ ਨੂੰ ਲੈ ਕੇ ਕੋਈ photo ਫਰੇਮ ਬਣਾਉਣਾ ਹੈ ਤੇ ਉਹਨੂੰ ਅੱਗੇ ਸੰਗਤ ਵਿੱਚ ਸ਼ੇਅਰ ਕਰਨਾ ਹੈ, ਤੇ ਤੁਸੀਂ ਇਕੱਲਾ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਦੀਆਂ ਤੁਕਾਂ ਦਾ ਹੀ photo ਫਰੇਮ ਬਣਾਓ, ਉਹਦੇ ਵਿੱਚ ਆਪਣੀਆਂ ਫੋਟੋਜ਼, ਆਪਣੀਆਂ ਆਈਡੀਜ਼, ਆਪਣੇ ਨਾਮ ਜਿਹੜੇ ਆ ਉਹਨਾਂ ਨੂੰ ਐਡ ਨਾ ਕਰਿਆ ਕਰੋ, ਕਿਉਂਕਿ ਇਸ ਢੰਗ ਤਰੀਕੇ ਨਾਲ ਫਿਰ ਅਸੀਂ gurbani ਦੇ ਵਿੱਚ ਜਿਹੜੀ ਆ ਉਹ ਅਸੀਂ ਛੇੜਛਾੜ ਕਰਨੀ ਸ਼ੁਰੂ ਕਰ ਦਿੱਤੀ ਆ।
ਦੇਖੋ, gurbani ਦੀ ਪੰਕਤੀ ਲਈ, ਉਹਦੇ ਥੱਲੇ ਮੀਨਿੰਗ ਤੁਸੀਂ ਲੈ ਲਏ ਤੇ ਕੱਲੀ ਉਹਦੀ ਹੀ photo ਫਰੇਮ ਬਣਾ ਕੇ WhatsApp ਦੇ ਥਰੂ ਤੁਸੀਂ ਘੱਲ ਸਕਦੇ ਹੋ, ਹੋਰ ਜਗ੍ਹਾ ਦੇ ਉੱਤੇ ਤੁਸੀਂ ਸ਼ੇਅਰ ਕਰ ਸਕਦੇ ਹੋ। ਪਰ ਇਹ ਸਾਨੂੰ ਕੀ ਲੋੜ ਪਈ ਆ ਵੀ ਆਪਣਾ ਨਾਮ ਵਿੱਚ ਐਡ ਕਰ ਰਹੇ ਆ, ਫਿਰ ਆਪਣੀਆਂ ਆਈਡੀਆਂ ਦੇ ਨਾਮ ਵਿੱਚ ਸ਼ੇਅਰ ਕਰ ਰਹੇ ਆ। ਫਿਰ ਕਈ ਤੇ ਇਦਾਂ ਦੇ ਆ, ਉੱਪਰ gurbani ਪੰਕਤੀ ਲਿਖ ਕੇ ਆਪਣੀਆਂ ਫੋਟੋਆਂ ਜਿਹੜੀਆਂ ਨੇ ਉਹ ਵਿਚਕਾਰ ਜਿਹੜੀਆਂ ਨੇ ਉਹ ਲਗਾ ਦਿੰਦੇ ਆ। ਤੇ ਇਹ ਇੰਜ ਕਰਨ ਦੇ ਨਾਲ ਕੀ ਗੱਲ ਵੀ ਅਸੀਂ ਸਮਝਦੇ ਅਸੀਂ ਬੜਾ ਵੱਡਾ ਚੰਗਾ ਕੰਮ ਕਰ ਰਹੇ ਹਾਂ। ਪਰ ਇੱਥੇ ਇੱਕ ਗੱਲ ਗੌਰ ਕਰਨ ਵਾਲੀ ਆ, ਜਿਹੜੇ ਆਪ gurbani ਦੀਆਂ ਪੰਕਤੀਆਂ ਉੱਪਰ ਲੈ ਕੇ ਵਿਚਕਾਰ ਆਪਣੀਆਂ ਫੋਟੋਆਂ, ਆਪਣੀਆਂ ਆਈਡੀਆਂ ਦੇ ਨਾਮ ਲਿਖਣ ਵਾਲੇ ਆ, ਕਿ ਉਹ ਜਿਹੜੀ ਉਹ gurbani ਦੀ ਪੰਕਤੀ ਉਹਨਾਂ ਨੇ ਲਈ ਆ, ਅੰਮ੍ਰਿਤ ਵੇਲਾ, ਸੱਚ ਨਾਉ, ਵਡਿਆਈ ਵਿਚਾਰ ਜਾਂ ਕੋਈ ਵੀ gurbani ਦੀ ਪੰਕਤੀ, ਕਿ ਉਸ gurbani ਦੀ ਪੰਕਤੀ ਨੂੰ ਤੁਸੀਂ ਖੁਦ ਵਿਚਾਰਿਆ ਵੀ ਉਹ gurbani ਦੀ ਜਿਹੜੀ ਪੰਕਤੀ ਤੁਸੀਂ ਲੈ ਕੇ ਅੱਗੇ ਸ਼ੇਅਰ ਕਰ ਰਹੇ ਹੋ, ਉਹਦੀ ਜਿਹੜੀ ਵਿਚਾਰ ਕੀ ਆ, ਗੁਰੂ ਪਾਤਸ਼ਾਹ ਕੀ ਉਸ ਪੰਕਤੀ ਰਾਹੀਂ ਸਾਨੂੰ ਸਮਝਾਉਣਾ ਚਾਹੁੰਦੇ ਆ ਤੇ ਅਸੀਂ ਆਪਣੇ ਜੀਵਨ ਵਿੱਚ ਉਹਨੂੰ ਕਿਵੇਂ ਲੈ ਕੇ ਆਉਣਾ, ਇਸ ਗੱਲ ਦੀ ਕੀ ਅਸੀਂ ਵਿਚਾਰ ਕਰਦੇ ਆ? ਬਸ ਸਾਡਾ ਇੰਨਾ ਕੁ ਕੰਮ ਰਹਿ ਗਿਆ ਵੀ ਅਸੀਂ gurbani ਦੀ ਪੰਕਤੀਆਂ ਲੈਂਦੇ ਆ, ਵਿੱਚ ਆਪਣੀਆਂ ਫੋਟੋਆਂ, ਵਿੱਚ ਆਪਣੀ ਆਈਡੀਆਂ ਦੇ ਨਾਮ ਅਸੀਂ ਲੈ ਕੇ ਅੱਗੇ ਦੀ ਅੱਗੇ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ, ਰਾਤ ਤੱਕ ਅਸੀਂ ਬਸ ਇੱਕ ਦੂਜੇ ਨਾਲ ਸ਼ੇਅਰ ਕਰ ਰਹੇ ਹਾਂ। ਠੀਕ ਆ, gurbani ਦਾ ਪ੍ਰਚਾਰ ਕਰਨਾ ਹੈ, gurbani ਦੀਆਂ ਪੰਕਤੀਆਂ ਤੁਸੀਂ ਸ਼ੇਅਰ ਕਰੋ, ਬੇਸ਼ੱਕ ਤੇ ਜਮ ਜਮ ਸ਼ੇਅਰ ਕਰੋ, ਪਰ ਸ਼ੇਅਰ ਕਰਨ ਦੇ ਨਾਲ ਨਾਲ ਇਹ ਸਾਨੂੰ ਕੋਈ ਰਾਈਟ ਨਹੀਂ ਹੈ ਵੀ ਅਸੀਂ gurbani ਦੇ ਨਾਲ ਕੋਈ ਛੇੜਛਾੜ ਕਰਨ ਲਈ ਸ਼ੁਰੂ ਕਰ ਦਈਏ। ਦੇਖੋ ਕਿੱਡੀ ਵੱਡੀ ਗੱਲ ਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੀ ਪਾਵਨ ਅੰਮ੍ਰਿਤਮਈ ਬਾਣੀ ਚ, ਸਾਰੇ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਦੇ ਵਿੱਚ ਕਿਤੇ ਵੀ ਗੁਰੂ ਪਾਤਸ਼ਾਹਾਂ ਨੇ ਆਪਣੀਆਂ ਤਸਵੀਰਾਂ ਜਿਹੜੀਆਂ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਐਡ ਨਹੀਂ ਕੀਤੀਆਂ। ਗੁਰੂ ਪਾਤਸ਼ਾਹ ਚਾਹੁੰਦੇ ਤੇ ਆਪਣੀਆਂ ਤਸਵੀਰਾਂ ਬਣਾ ਕੇ ਵੀ ਤਾਂ ਵਿੱਚ ਐਡ ਕਰ ਸਕਦੇ ਸੀ ਨਾ, ਪਰ ਗੁਰੂ ਮਹਾਰਾਜ ਪਾਤਸ਼ਾਹਾਂ ਨੇ ਜਾਂ ਕਿਸੇ ਵੀ ਭਗਤ ਸਾਹਿਬਾਨਾਂ ਨੇ ਜਾਂ ਗੁਰੂ ਸਾਹਿਬਾਨਾਂ ਨੇ ਕਿਸੇ ਭਗਤ ਸਾਹਿਬਾਨ ਦੀ, ਕਿਸੇ ਗੁਰਮੁਖ ਸਿੱਖ ਪਿਆਰੇ ਦੀ ਕੋਈ ਤਸਵੀਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਐਡ ਨਹੀਂ ਕੀਤੀ। ਪਰ ਅਸੀਂ ਆਪਣੀਆਂ ਤਸਵੀਰਾਂ ਸ਼ਬਦਾਂ ਦੇ ਨਾਲ ਜਿਹੜੀਆਂ ਨੇ ਉਹ ਐਡ ਕਰ ਰਹੇ ਹਾਂ, ਆਈਡੀਆਂ ਦੇ ਨਾਮ ਲਿਖ ਰਹੇ ਹਾਂ। ਫਿਰ ਕਈ ਵਾਰ ਬਾਬਾ ਦੀਪ ਸਿੰਘ ਜੀ ਉਹਨਾਂ ਦੇ ਜਦੋਂ ਜਾਂ ਕਿਸੇ ਹੋਰ ਗੁਰਸਿੱਖ ਪਿਆਰੇ ਦੀ ਜਦੋਂ ਅਸੀਂ ਜਨਮ ਦਿਨ ਦੀ ਜਾਂ ਉਹਨਾਂ ਦੇ ਸ਼ਹੀਦੀ ਦਿਹਾੜੇ ਦੇ ਮੈਸੇਜ ਅਸੀਂ ਦੇਣੇ ਹੁੰਦੇ ਆ, ਤੇ ਉਹਨਾਂ ਗੁਰਸਿੱਖ ਪਿਆਰਿਆਂ ਦੇ ਤਸਵੀਰਾਂ ਦੇ ਨਾਲ ਫਿਰ ਆਪਣੀਆਂ ਤਸਵੀਰਾਂ ਅਸੀਂ ਐਡ ਕਰਦੇ ਆ। ਅਸੀਂ ਲੋਕਾਂ ਤੱਕ ਅਸੀਂ ਕੀ ਕਹਿਣਾ ਚਾਹ ਰਹੇ ਆ? ਅਸੀਂ ਆਪਣੇ ਆਪ ਨੂੰ ਜਿਹੜਾ ਹੈ ਉਹ ਵੱਡਾ ਸਮਝਣ ਲੱਗ ਪਏ ਆ ਵੀ ਉਹ ਮਹਾਨ ਗੁਰੂ ਕੇ ਸਿੱਖਾਂ ਤੋਂ, ਉਹਨਾਂ ਦੀਆਂ ਕੁਰਬਾਨੀਆਂ ਤੋਂ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਤੋਂ। ਸੋ ਸੰਗਤ ਜੀ, ਇਹਨੂੰ ਧਿਆਨ ਵਿੱਚ ਰੱਖੋ, ਐਸਾ ਪਾਪ, ਐਸੀਆਂ ਗਲਤੀਆਂ ਅਸੀਂ ਨਾ ਕਰੀਏ। ਸੋਸ਼ਲ ਮੀਡੀਆ ਇੱਕ ਬੜਾ ਵੱਡਾ ਪਲੇਟਫਾਰਮ ਆ, ਅਸੀਂ ਆਪਣੀ ਜਿਹੜੀ ਗੱਲ ਆ ਉਹ ਹੋਰ ਬੜੇ ਤਰੀਕਿਆਂ ਦੇ ਨਾਲ ਸੰਗਤ ਵਿੱਚ ਰੱਖ ਸਕਦੇ ਆ, ਪਰ ਸਾਨੂੰ ਇਹ ਕੋਈ ਅਧਿਕਾਰ ਨਹੀਂ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਦੇ ਨਾਲ ਇਸ ਢੰਗ ਤਰੀਕੇ ਦੇ ਨਾਲ ਕੋਈ ਛੇੜਛਾੜ ਕਰੀਏ। ਹਾਂ, ਤੁਸੀਂ gurbani ਦਾ ਨਿਰੋਲ ਮੈਸੇਜ ਜਿਹੜਾ ਹੈ ਉਹ ਸੰਗਤ ਵਿੱਚ ਜ਼ਰੂਰ ਰੱਖੋ। photo ਫਰੇਮ ਬਣਾਓ, ਜਿਵੇਂ ਮੈਂ ਪਹਿਲਾਂ ਵੀ ਬੇਨਤੀ ਕੀਤੀ ਆ ਵੀ gurbani ਦੀ ਪੰਕਤੀ ਲਿਖੋ, ਇਕੱਲੀ gurbani ਦੀ ਪੰਕਤੀ ਹੋਵੇ, ਉਹਦੇ ਵਿੱਚ ਉਹ ਵਿਚਾਰ ਹੋਵੇ, ਪਰ ਉਹਦੇ ਵਿੱਚ ਆਪਣੀ ਕੋਈ ਤਸਵੀਰ, ਆਪਣਾ ਕੋਈ ਨਾਮ, ਆਪਣੀ ਕੋਈ ਆਈਡੀ ਜਿਹੜੀ ਆ ਉਹ ਸ਼ੇਅਰ ਕਰਨ ਦੀ ਸਾਨੂੰ ਕੋਈ ਵੀ ਲੋੜ ਨਹੀਂ ਆ। ਸੰਗਤ ਤੱਕ ਇਹ ਜਿਹੜਾ ਸੁਨੇਹਾ ਉਹ ਜਾ ਸਕਦਾ ਹੈ, ਬੜੇ ਹੀ ਆਰਾਮ ਨਾਲ ਜਾ ਸਕਦਾ ਹੈ। ਸੋ ਮੈਂ ਉਮੀਦ ਕਰਦਾ ਤੁਸੀਂ ਮੇਰੀ ਅੱਜ ਦੇ ਇਸ ਪ੍ਰੋਗਰਾਮ ਵਿੱਚ ਦਿੱਤੇ ਹੋਏ ਇਹ ਜਿਹੜੇ ਵਿਚਾਰ ਆ ਇਹਨੂੰ ਜ਼ਰੂਰ ਅੰਡਰਸਟੈਂਡ ਕਰੋਗੇ ਤੇ ਵੱਧ ਤੋਂ ਵੱਧ ਅੱਗੇ ਸੰਗਤ ਨਾਲ ਇਸ ਪ੍ਰੋਗਰਾਮ ਨੂੰ ਸ਼ੇਅਰ ਵੀ ਸੰਗਤ ਜੀ ਜ਼ਰੂਰ ਕਰ ਦਿਓ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।